ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਲੈ ਕੇ ਆਏ ਹਾਂ ਜੀ ਸਭ ਤੋਂ ਪਹਿਲਾਂ ਮਿਕਸ ਕਾਟਨ ਦੇ ਸੂਟ, ਕਰੇਬ ਦੇ ਸੂਟ, ਰੇਸ਼ਮੀ, ਜਿਸ ਤੇ ਜਿਵੇਂ ਕਿ ਸੀਜ਼ਨ ਜਾ ਰਿਹਾ ਗਰਮੀਆਂ ਦਾ, ਮਿਕਸ ਮੌਸਮ ਦੇ ਵਿੱਚ ਪਾਉਣ ਵਾਲਾ ਕੱਪੜਾ ਲੈ ਕੇ ਆਏ ਹਾਂ ਜੀ। ਰੇਟ ਹੈਗਾ ਸਿਰਫ ਦੋ ਸੌ ਰੁਪਏ ਦਾ ਸੂਟ ਹੈ ਜੀ, ਪੰਜ ਮੀਟਰ ਸੂਟ ਹੈ, ਆਲ ਓਵਰ ਸਿਰਫ ਦੋ ਸੌ ਰੁਪਏ ਦਾ। ਪੱਕੇ ਰੰਗ ਨੇ, ਕੱਪੜਾ ਵਧੀਆ ਚੱਲਣ ਵਾਲਾ ਕੱਪੜਾ ਜੀ, ਰੇਸ਼ਮੀ ਕੱਪੜਾ ਹੈ, ਮਿਕਸ ਕਾਟਨ ਰੇਸ਼ਮੀ ਕਰੇਬ ਦੇ ਸੂਟ। ਖਰਾਬ ਨਹੀਂ ਹੁੰਦਾ, ਰੰਗ ਨਹੀਂ ਖਰਾਬ ਹੁੰਦਾ ਜੀ, ਕੱਪੜਾ ਨਹੀਂ ਖਰਾਬ ਹੁੰਦਾ। ਰੇਟ ਹੈਗਾ ਸਿਰਫ ਦੋ ਸੌ ਰੁਪਏ ਦਾ, ਪੰਜ ਮੀਟਰ ਸੂਟ ਆ, ਆਲ ਓਵਰ ਸੂਟ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸੋਹਣੀ ਹੈ ਜੀ, ਸਾਰੇ ਕਲਰ ਦਿਖਾਏ ਆ, ਡਿਟੇਲ ਨਾਲ ਵੀਡੀਓ ਬਣਾਈ ਹੈ ਸੂਟਾਂ ਦੀ। ਚੁੰਨੀ ਵਾਲੇ ਸੂਟ ਵੀ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਸਾਡੀ ਵੀਡੀਓ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਰੇਟ ਹੈਗਾ ਸਿਰਫ ਦੋ ਸੌ ਰੁਪਏ ਦਾ ਸੂਟ ਹੈ। ਘਰ ਬੈਠੇ ਤੁਸੀਂ ਔਨਲਾਈਨ ਕਿਤੇ ਵੀ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ ਔਨਲਾਈਨ ਘਰ ਬੈਠੇ ਤੁਸੀਂ ਮੰਗਾਓ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ, ਸਕਰੀਨਸ਼ਾਟ WhatsApp number 'ਤੇ ਸੈਂਡ ਕਰ ਲਿਓ। ਕੋਈ ਵੀ ਅਗਰ ਪੀਸ ਮੰਗਵਾਉਣਾ ਔਨਲਾਈਨ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਇੱਕ ਪੀਸ ਮੰਗਵਾਓ, ਦਸ ਮੰਗਵਾਓ, ਜੋ ਜਿੰਨੇ ਤੋਂ ਤੁਹਾਡਾ ਦਿਲ ਕਰਦਾ ਮੰਗਵਾ ਸਕਦੇ ਹੋ ਜੀ ਤੁਸੀਂ। ਕੱਪੜਾ ਹੈਗਾ ਮਿਕਸ ਕਾਟਨ ਰੇਸ਼ਮੀ, ਰੰਗ ਖਰਾਬ ਨਹੀਂ ਹੁੰਦਾ ਜੀ, ਗੱਫ ਕੱਪੜਾ, ਵਧੀਆ ਕੱਪੜਾ। ਰੇਟ ਹੈਗਾ ਸਿਰਫ ਦੋ ਸੌ ਰੁਪਏ ਦਾ ਸੂਟ ਹੈ ਜੀ, ਦੋ ਸੌ ਰੁਪਏ ਦਾ ਸੂਟ ਹੈ, ਪੰਜ ਮੀਟਰ। ਕੱਪੜਾ ਵਧੀਆ ਹੈ, ਪੂਰੇ ਬਾਜ਼ਾਰ ਦੀ ਗਰੰਟੀ ਹੈ ਰੇਟਾਂ ਦੀ, ਬਾਜ਼ਾਰ ਨਾਲੋਂ ਘੱਟ ਕਰਕੇ ਰੇਟ ਲਾਇਆ ਜੀ। ਸੀਜ਼ਨ ਜਾ ਰਿਹਾ ਇਸ ਕਰਕੇ ਘੱਟ ਰੇਟਾਂ ਦੀ ਸੇਲ ਲਾਤੀ ਹੈ। ਸਿਰਫ ਦੋ ਸੌ ਰੁਪਏ ਦਾ ਸੂਟ ਆ, ਪੰਜ ਮੀਟਰ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਜੇ ਉਹ ਚੀਜ਼ ਤੁਸੀਂ ਮੰਗਾਓਗੇ ਸੇਮ ਹੀ ਭੇਜਾਂਗੇ। ਬਾਕੀ ਮੇਰੀ ਪੁਰਾਣੀ ਵੀਡੀਓ ਦੇ ਵਿੱਚ ਕਮੈਂਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੁਰਾਣੀ ਵੀਡੀਓਜ਼ ਦੇ ਵਿੱਚ ਕੋਈ ਵੀ ਪੀਸ ਤੁਸੀਂ ਮੰਗਾ ਸਕਦੇ ਹੋ। ਜੋ ਜਿਹੜੀ ਪੀਸ ਤੁਸੀਂ ਮੰਗਾਓਗੇ ਸੇਮ ਹੀ ਪੀਸ ਭੇਜਾਂਗੇ। ਜਿਹੜਾ ਪੀਸ ਤੁਸੀਂ ਸਕਰੀਨਸ਼ਾਟ ਭੇਜ ਕੇ ਮੰਗਾਓ ਸੇਮ ਹੀ ਭੇਜਾਂਗੇ। ਇੱਦਾਂ ਨਹੀਂ ਹੈ ਵੀ ਤੁਸੀਂ ਮੰਗਾਓਗੇ ਕੁਛ ਹੋਰ ਅਤੇ ਭੇਜਾਂਗੇ ਕੁਛ ਹੋਰ, ਇਹ ਚੀਜ਼ ਨਹੀਂ ਹੋਊਗੀ ਜੀ। ਜੋ ਚੀਜ਼ ਤੁਸੀਂ ਮੰਗਾਓਗੇ ਸੇਮ ਹੀ ਭੇਜਾਂਗੇ। ਅਤੇ ਇੱਕ ਰਿਕੁਐਸਟ ਕਰਾਂਗੇ ਸਾਡੀ YouTube family ਨੂੰ ਸਾਰਿਆਂ ਨੂੰ, ਜਿੰਨੇ ਵੀ ਔਨਲਾਈਨ ਔਡਰ ਕਰਨਾ ਹੈ, ਕਿ ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਨਹੀਂ ਹੈਗੀ ਸਾਡੇ ਕੋਲੇ, ਸਿਰਫ ਔਨਲਾਈਨ ਹੀ ਪੇਮੈਂਟ ਹੁੰਦੀ ਹੈ ਜੀ। ਅਤੇ ਡਾਕ ਰਾਹੀਂ ਅਸੀਂ ਭੇਜਦੇ ਹਾਂ ਡਾਕ ਪਾਰਸਲ। ਕੋਈ ਵੀ ਤੁਸੀਂ ਔਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ, ਪੇਮੈਂਟ ਸਿਰਫ ਔਨਲਾਈਨ ਹੈ ਜੀ। ਬਾਕੀ ਕਲਰ ਡਿਜ਼ਾਈਨ ਦਿਖਾ ਰਹੇ ਹਾਂ, ਸਾਰੇ ਕਲਰ ਡਿਜ਼ਾਈਨ ਜੀ। ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਰੇਟ ਹੈਗਾ ਸਿਰਫ ਦੋ ਸੌ ਰੁਪਏ ਦਾ ਸੂਟ ਹੈ ਜੀ, ਪੰਜ ਮੀਟਰ ਸੂਟ ਹੈ, ਸਿਰਫ ਦੋ ਸੌ ਰੁਪਏ ਦਾ, ਆਲ ਓਵਰ ਸੂਟ।
ਪੱਕੇ ਰੰਗ, ਕੱਪੜਾ ਖਰਾਬ ਨਹੀਂ ਹੁੰਦਾ ਜੀ, ਚੱਲਣ ਵਾਲਾ ਕੱਪੜਾ, ਵਧੀਆ ਕੱਪੜਾ ਹੈ। ਜਿਹੜਾ ਰੇਟ ਵੀਡੀਓ 'ਚ ਦਿਖਾਵਾਂਗੇ, ਸੇਮ ਰੇਟ ਹੀ ਭੇਜਾਂਗੇ। ਸ਼ਿਪਿੰਗ ਚਾਰਜ ਹੁੰਦੀ ਹੈ ਅਲੱਗ ਤੋਂ, ਉਹ ਤਕਰੀਬਨ ਦੋ ਸੂਟਾਂ 'ਤੇ ਪੰਜਾਹ ਕੁ ਰੁਪਏ ਹੁੰਦੀ ਹੈ ਜੀ। ਚਾਰ ਪੰਜ ਸੂਟਾਂ 'ਤੇ ਸੌ ਸੌ ਕੁ ਰੁਪਏ ਹੁੰਦੀ ਹੈ ਸ਼ਿਪਿੰਗ ਚਾਰਜ, ਇੱਕ ਸੂਟ 'ਤੇ ਤੀਹ ਰੁਪਏ ਹੁੰਦੀ ਹੈ ਜੀ। ਆਲ ਇੰਡੀਆ ਤੁਸੀਂ ਕਿਤੇ ਕਿਤੇ ਵੀ ਮੰਗਵਾ ਸਕਦੇ ਹੋ, ਆਲ ਇੰਡੀਆ 'ਚ ਘਰ ਬੈਠੇ। ਬਾਕੀ ਸੂਟ ਦਾ ਜੋ ਰੇਟ ਵੀਡੀਓ ਦੇ ਵਿੱਚ ਪਾਵਾਂਗੇ, ਸੇਮ ਰੇਟ ਹੀ ਦੇਵਾਂਗੇ ਜੀ, ਅਲੱਗ ਰੇਟ ਨਹੀਂ ਹੋਊਗਾ। ਚਾਹੇ ਤੁਸੀਂ ਉਰੇ ਆ ਕੇ ਲਿਜਾ ਸਕਦੇ ਹੋ। ਉਰੇ ਆਉਣਾ ਹੋਵੇ ਤਾਂ ਸੰਡੇ ਵਾਲੇ ਦਿਨ ਆਇਓ, ਸੰਡੇ ਵਾਲੇ ਦਿਨ ਸੇਲ ਲੱਗਦੀ ਹੈ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ। ਇਸ ਤੋਂ ਅੱਗੇ ਦਿਖਾਵਾਂਗੇ ਜੀ ਤੁਹਾਨੂੰ ਦੁਪੱਟਾ ਸੂਟ। ਆਹ ਵਾਲਾ ਦਿਖਾ ਰਹੇ ਹਾਂ ਦੁਪੱਟੇ ਵਾਲਾ ਸੂਟ, ਆਲ ਓਵਰ ਸੂਟ ਹੈ, ਪੱਲੇ ਤੇ ਕਢਾਈ ਹੈ ਜੀ, ਪਲੇਨ ਸ਼ਿਫੋਨ ਦਾ ਦੁਪੱਟਾ ਜੀ, ਸੈਮੀ ਪਿਓਰ ਦਾ ਵਧੀਆ ਦੁਪੱਟਾ ਹੈ, ਕਾਟਨ ਦਾ ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਨੇ, ਚਾਰ ਤੋਂ ਪੰਜ, ਪੰਜ ਤੋਂ ਛੇ ਕਲਰ ਆਉਣਗੇ ਇੱਕ ਡਿਜ਼ਾਈਨ ਦੇ ਵਿੱਚ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਜੀ, ਸਟਾਕ ਕਲੀਅਰ ਦੀ ਸੇਲ ਹੈ ਜੀ ਇਹ, ਸਿਰਫ ਤਿੰਨ ਸੌ ਪੰਜਾਹ ਰੁਪਏ। ਆਲ ਓਵਰ ਕਾਟਨ ਦਾ ਸੂਟ, ਕਾਟਨ ਦੀ ਚੁੰਨੀ ਦੇ ਨਾਲ। ਆਹ ਵਾਲਾ ਕਾਟਨ ਦਾ ਸੂਟ ਹੈ ਜੀ, ਆਲ ਓਵਰ ਪੰਜ ਮੀਟਰ ਕੱਪੜਾ, ਕਾਟਨ ਦਾ ਦੁਪੱਟਾ, ਫੁੱਲ ਸਾਈਜ਼ ਕਾਟਨ ਦਾ ਦੁਪੱਟਾ ਜੀ। ਦੁਪੱਟਾ ਦਿਖਾ ਰਹੇ ਹਾਂ ਖੋਲ੍ਹ ਕੇ, ਇੱਕ ਵਾਰੀ ਸਾਈਜ਼ ਚੈੱਕ ਕਰੋ ਦੁਪੱਟੇ ਦਾ ਜੀ। ਫੁੱਲ ਸਾਈਜ਼ ਕਾਟਨ ਦਾ ਦੁਪੱਟਾ ਮਿਲੂਗਾ, ਆਲ ਓਵਰ ਪੰਜ ਮੀਟਰ ਸੂਟ ਮਿਲੂਗਾ ਜੀ। ਰੇਟ ਹੈਗਾ ਸਿਰਫ ਤਿੰਨ ਸੌ ਪੰਜਾਹ ਰੁਪਏ, ਸਟਾਕ ਕਲੀਅਰ ਦੀ ਸੇਲ ਹੈ ਜੀ। ਪੰਜ ਸੌ ਛੇ ਸੌ ਵਾਲੇ ਸੂਟ ਨੇ ਆਹ ਵਾਲੇ, ਸਿਰਫ ਤਿੰਨ ਸੌ ਪੰਜਾਹ ਰੁਪਏ। ਸੀਜ਼ਨ ਜਾ ਰਿਹਾ, ਇਸ ਕਰਕੇ ਸਟਾਕ ਖਤਮ ਕਰ ਰਹੇ ਹਾਂ, ਸਟਾਕ ਕਲੀਅਰ ਕਰ ਰਹੇ ਹਾਂ ਜੀ। ਚਾਰ ਕਲਰ, ਪੰਜ ਕਲਰ ਮਿਲ ਜਾਣਗੇ ਇੱਕ ਡਿਜ਼ਾਈਨ ਦੇ ਵਿੱਚ। ਆਹ ਕਾਟਨ ਦੁਪੱਟਾ ਸੂਟ ਹੈ ਜੀ, ਮੈਚਿੰਗ ਵੀ ਨੇ, ਆਹ ਵਾਲੇ ਮੈਚਿੰਗ ਹੈ ਪ੍ਰਿੰਟ ਸਲਵਾਰਾਂ ਦੇ ਨਾਲ, ਕਾਟਨ ਵਾਲੇ ਕਾਟਨ ਦੇ ਦੁਪੱਟੇ ਨਾਲ। ਕੱਟ ਪੂਰੀ ਹੋਊਗੀ ਜੀ, ਮੇਨ ਚੀਜ਼ ਆ ਕੱਟ ਪੂਰੀ ਹੋਊਗੀ। ਦੁਪੱਟੇ ਵਾਲਾ ਸੂਟ, ਕਾਟਨ ਦੁਪੱਟਾ ਸੂਟ ਹੈ ਜੀ, ਸੈਮੀ ਦੇ ਪਿਓਰ, ਸੈਮੀ ਪਿਓਰ ਦੇ ਦੁਪੱਟੇ ਵਾਲੇ ਸੂਟ ਮਿਲ ਜਾਣਗੇ। ਰੇਟ ਹੋਊਗਾ ਜੀ ਸਿਰਫ ਤਿੰਨ ਸੌ ਪੰਜਾਹ ਰੁਪਏ, ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਇੱਕ ਇੱਕ ਸੂਟ ਹੈ ਤਿੰਨ ਸੌ ਪੰਜਾਹ ਰੁਪਏ। ਕਲਰ ਡਿਜ਼ਾਈਨ ਮਿਲ ਜਾਣਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਟਾਕ ਕਲੀਅਰ ਦੀ ਸੇਲ ਲਈ ਹੈ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ, ਕਾਟਨ ਦਾ ਸੂਟ ਆਲ ਓਵਰ, ਨਾਲ ਕਾਟਨ ਦੇ ਦੁਪੱਟੇ ਆਉਣਗੇ ਜੀ, ਕਾਟਨ ਦੇ ਫੁੱਲ ਸਾਈਜ਼ ਦੁਪੱਟੇ। ਇਸ ਰੇਟ ਦੇ ਵਿੱਚ ਬਿਨਾਂ ਦੁਪੱਟੇ ਤੋਂ ਸੂਟ ਆਉਂਦਾ ਜੀ ਕਾਟਨ ਦਾ, ਅਸੀਂ ਦੁਪੱਟੇ ਦੇ ਨਾਲ ਦੇ ਰਹੇ ਹਾਂ ਸਿਰਫ ਤਿੰਨ ਸੌ ਪੰਜਾਹ ਰੁਪਏ, ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ, ਕਾਟਨ ਦਾ ਕੱਪੜਾ, all over suit. Colour design ਸਾਰੇ ਮਿਲ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕੋਈ ਵੀ ਪੀਸ ਚਾਹੀਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਸਾਡਾ ਸਕਰੀਨ ਤੇ ਚੱਲ ਰਿਹਾ, ਆਨਲਾਈਨ ਘਰ ਬੈਠੇ ਵੀ ਮੰਗਵਾ ਸਕਦੇ ਹੋ। ਦੇਣ ਲੈਣ ਨੂੰ ਚਾਹੀਦੇ ਆ, ਇਕੱਠੇ ਸੂਟ ਮੰਗਵਾਉਣੇ ਆ ਇਕੱਠੇ ਮੰਗਵਾ ਲਓ, ਇੱਕ ਸੂਟ ਮੰਗਵਾ ਲਓ, ਦੋ ਮੰਗਵਾ ਲਓ, ਦਸ ਮੰਗਵਾ ਲਓ, ਜਿੰਨੇ ਚਾਹੋ ਮੰਗਵਾ ਸਕਦੇ ਹੋ ਜੀ। ਦੁਪੱਟੇ ਵਾਲੇ ਸੂਟ, ਦੁਪੱਟੇ ਨਾਲ ਸੂਟ ਨੇ ਜੀ, ਆਲ ਓਵਰ ਸੂਟ ਹੈ, ਕਾਟਨ ਦੇ ਹੀ ਦੁਪੱਟਿਆਂ ਨਾਲ, ਪੰਜ ਮੀਟਰ ਕੱਪੜਾ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਇਹ ਰੇਟਾਂ ਦੀ ਪੂਰੇ ਬਾਜ਼ਾਰ ਦੀ ਗਰੰਟੀ ਹੈ। ਆਹ ਵਾਲਾ ਹੈਗਾ ਮੈਚਿੰਗ ਸੂਟ, ਸਾਫ ਸਲਵਾਰ ਦੇ ਨਾਲ, ਸਾਫ ਦੁਪੱਟਾ, ਪਲੇਨ ਸੈਮੀ ਪਿਓਰ ਦਾ ਵਧੀਆ ਦੁਪੱਟਾ, ਲੀਜੀ ਬੀਜੀ ਦਾ ਕੱਪੜਾ ਹੈ ਜੀ।
ਆਹ ਵਾਲੇ ਕਲਰ ਡਿਜ਼ਾਈਨ ਚੈੱਕ ਕਰੋ, ਸਾਰੇ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਮਿਲਣਗੇ ਜੀ। ਆਹ ਪਲਾਜ਼ੋ ਨਾਲ ਮੈਚਿੰਗ ਹੈ, ਚਿਕਨ ਦੀ ਸਲਵਾਰ ਬਣਾ ਲਓ ਚਾਹੇ ਪਲਾਜ਼ੋ ਬਣਾ ਲਓ, ਪਲੇਨ ਦੁਪੱਟਾ, ਲੀਜੀ ਬੀਜੀ ਦਾ ਕਮੀਜ਼, ਕੁੜਤੀ ਆਊਗੀ ਜੀ ਲੀਜੀ ਬੀਜੀ ਦੀ। ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਚੈੱਕ ਕਰੋ, ਬਹੁਤ ਸ਼ਾਨਦਾਰ ਕੰਬੀਨੇਸ਼ਨ ਹੈ ਕਲਰਾਂ ਦੀ। ਪਲੇਨ ਸਲਵਾਰਾਂ ਨਾਲ, ਪਲੇਨ ਦੁਪੱਟਿਆਂ ਨਾਲ ਨੇ ਆਹ ਵਾਲੇ ਮੈਚਿੰਗ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਜੀ, ਸਟਾਕ ਕਲੀਅਰ ਦੀ ਸੇਲ ਲਾਤੀ ਸਿਰਫ ਸਾਢੇ ਤਿੰਨ ਸੌ ਰੁਪਏ। ਆਨਲਾਈਨ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਕਿਤੇ ਵੀ। ਕੋਈ ਵੀ ਪੀਸ ਪਸੰਦ ਹੈ ਸਕਰੀਨਸ਼ਾਟ ਭੇਜ ਕੇ ਬੁੱਕ ਕਰਵਾ ਲਓ ਜੀ। ਕੋਈ ਵੀ ਪੀਸ ਘਰ ਬੈਠੇ ਮੰਗਵਾਉਣਾ ਆਨਲਾਈਨ ਮੰਗਵਾ ਸਕਦੇ ਹੋ। ਪਿਓਰ ਕਾਟਨ ਦੇ ਕੱਪੜੇ, ਪਲੇਨ ਸਲਵਾਰਾਂ ਨਾਲ, ਸੈਮੀ ਦੇ ਦੁਪੱਟੇ ਪਲੇਨ ਇਹਨਾਂ ਦੇ ਨਾਲ। ਇਹ ਸੈਮੀ ਦੁਪੱ ਸੈਮੀ ਦੇ ਦੁਪੱਟੇ ਵਾਲੇ ਆ ਜੀ। ਕੱਪੜਾ ਪੂਰਾ ਕੱਟ ਪੂਰੀ ਹੋਊਗੀ, ਢਾਈ ਢਾਈ ਮੀਟਰ, ਪੰਜ ਮੀਟਰ ਕੱਟ ਕੱਟ ਪੂਰੀ ਹੈ, ਢਾਈ ਮੀਟਰ ਸਲਵਾਰ, ਢਾਈ ਮੀਟਰ ਕਮੀਜ਼। ਰੇਟ ਹੈਗਾ ਸਿਰਫ ਤਿੰਨ ਸੌ ਪੰਜਾਹ ਰੁਪਏ, ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਕੋਈ ਜਿਹੜਾ ਵੀ ਕੋਈ ਵੀ ਪੀਸ ਮੰਗਵਾਉਣਾ ਆਨਲਾਈਨ ਤੁਸੀਂ ਸਕਰੀਨਸ਼ਾਟ ਭੇਜ ਦਿਓ WhatsApp number 'ਤੇ, ਜਿਹੜਾ ਪੀਸ ਮੰਗਾਓਗੇ ਸੇਮ ਹੀ ਭੇਜਾਂਗੇ ਜੀ। ਵਿਸ਼ਵਾਸ ਕਰ ਕਰਕੇ ਦੇਖ ਸਕਦੇ ਹੋ, ਵਿਸ਼ਵਾਸ ਕਰ ਸਕਦੇ ਹੋ ਸਾਡੇ 'ਤੇ। ਇਸ ਤੋਂ ਪਹਿਲਾਂ ਵੀ ਅਸੀਂ ਆਨਲਾਈਨ ਔਡਰ ਜਿਨ੍ਹਾਂ ਨੂੰ ਭੇਜਿਆ ਉਹਨਾਂ ਨੇ ਸਭ ਨੇ ਰਿਪੀਟ ਔਡਰ ਕਰਿਆ ਜੀ ਸਾਨੂੰ। ਜੋ ਚੀਜ਼ ਦਿਖਾਈ ਆ ਉਹੀ ਸੇਮ ਭੇਜੀ ਹੈ ਜੀ। ਆਹ ਕਲਰ ਡਿਜ਼ਾਈਨ ਚੈੱਕ ਕਰੋ, ਕਾਟਨ ਦੇ ਦੁਪੱਟਿਆਂ ਨਾਲ ਸੂਟ, ਕਾਟਨ ਦੇ ਸੂਟ ਕਾਟਨ ਦੇ ਦੁਪੱਟਿਆਂ ਦੇ ਨਾਲ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ, ਸੂਤੀ ਕੱਪੜਾ ਹੈ। ਕਲਰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਪਏ ਆ, ਆਹ ਵਾਲੇ ਕਲਰ ਡਿਜ਼ਾਈਨ ਪਏ ਆ ਜੀ। ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਮਿਲ ਜਾਣਗੇ। ਰੇਟ ਹੈਗਾ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ, ਦੁਪੱਟੇ ਵਾਲਾ ਸੂਟ, ਨਾਲ ਦੁਪੱਟਾ ਸੂਟ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। Light colour, light yellow colour, dark colour, all over suit light ਕਲਰਾਂ ਦੇ ਵਿੱਚ, ਡਾਰਕ ਕਲਰਾਂ ਦੇ ਵਿੱਚ। ਸਕਰੀਨ 'ਤੇ WhatsApp number ਚੱਲ ਰਿਹਾ, ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ WhatsApp 'ਤੇ ਸੈਂਡ ਕਰ ਦਿਓ। ਆਨਲਾਈਨ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਇਸ ਤੋਂ ਅੱਗੇ ਦਿਖਾਵਾਂਗੇ ਜੈਪੁਰੀ ਕਾਟਨ, ਵਧੀਆ ਜੈਪੁਰੀ ਕਾਟਨ ਹੈ ਜੀ ਪਿਓਰ। ਇਹ ਬਿਨਾਂ ਚੁੰਨੀ ਤੋਂ ਹੀ ਪੱਕੇ ਰੰਗਾਂ ਦੇ ਵਿੱਚ ਹੈ। ਜੈਪੁਰੀ ਕਾਟਨ ਰੇਟ ਹੈਗਾ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ। ਐਂਡ ਗਰਮੀ ਕਰਕੇ ਇਸ ਰੇਟ ਲਾਇਆ ਜੀ। ਵਧੀਆ ਵਾਲਾ ਕੱਪੜਾ ਇਹ, ਪਿਓਰ ਜੈਪੁਰੀ ਕਾਟਨ ਹੈ ਜੀ, ਵਧੀਆ ਵਧੀਆ ਜੈਪੁਰੀ ਕਾਟਨ ਹੈ, ਪੱਕਾ ਰੰਗ ਹੈ। ਡਿਜ਼ਾਈਨ ਕਈ ਮਿਲ ਜਾਣਗੇ, ਕਲਰ ਬਲੈਕ ਵਾਈਟ ਅਤੇ ਗੋਲਡਨ ਵਾਈਟ, ਸਿਰਫ ਦੋ ਹੀ ਕਲਰ ਨੇ, ਡਿਜ਼ਾਈਨ ਕਈ ਨੇ, ਜਿਵੇਂ ਕਿ ਵੀਡੀਓ ਦੇ ਵਿੱਚ ਦਿਖਾਈ ਰਹੇ ਹਾਂ ਸਾਰੇ ਡਿਜ਼ਾਈਨ। ਪ੍ਰਿੰਟਡ ਸਲਵਾਰਾਂ ਨਾਲ, ਲੈਣ ਵਾਲੀਆਂ ਸਲਵਾਰਾਂ ਦੇ ਨਾਲ ਮੈਚਿੰਗ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ।
ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ, ਪਿਓਰ ਜੈਪੁਰੀ ਕਾਟਨ ਹੈ, ਵਧੀਆ ਵਾਲੀ ਕਾਟਨ ਹੈ ਜੀ। ਘਰ ਬੈਠੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ, ਆਹ ਵਾਲੇ ਕਲਰ ਡਿਜ਼ਾਈਨ। ਕੰਬੀਨੇਸ਼ਨ ਕਲਰਾਂ ਦੀ ਬਹੁਤ ਸ਼ਾਨਦਾਰ ਹੈ ਜੀ, ਬਹੁਤ ਸੋਹਣੀ ਕੰਬੀਨੇਸ਼ਨ ਹੈ ਕਲਰਾਂ ਕਲਰਾਂ ਦੀ, ਸਾਰੇ ਰੰਗ ਸੋਹਣੇ ਆ ਜੀ।